ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦੇ ਕਿ ਬਠਿੰਡਾ ਤੋਂ ਤਲਵੰਡੀ ਸਾਬੋ ਮੇਨ ਹਾਈਵੇ ਤੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਟਰੱਕ ਦੇ ਨਾਲ ਇੱਕ ਸੀਮੈਂਟ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਆ ਉਹ ਨਾਲੇ ਦੇ ਵਿੱਚ ਪਲਟ ਚੁੱਕਿਆ ਹੈ, ਜਿਸ ਦੇ ਨਾਲ ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦੇ ਕਿ ਇੱਕ ਚਾਲਕ ਦੇ ਵੱਲੋਂ, ਜਿਹੜਾ ਚਾਲਕ ਸੀਗਾ ਟਰੱਕ ਦਾ, ਉਸਨੇ ਤਾਂ ਛਾਲ ਮਾਰ ਕੇ ਜਿਹੜੀ ਆਪਣੀ ਜਾਨ ਹੈਗੀ ਹੈ ਉਹ ਬਚਾ ਲਈ ਹੈ, ਪਰ ਦੂਸਰਾ ਜਿਹੜਾ ਨਾਲ ਬੰਦਾ ਬੈਠਾ ਹੋਇਆ ਸੀ ਕੰਡਕਟਰ ਸੀਟ ਤੇ, ਉਸ ਦੀ ਅਜੇ ਭਾਲ ਜਾਰੀ ਹੈ, ਉਹ ਅਜੇ ਤੱਕ ਨਹੀਂ ਮਿਲ ਪਾਇਆ, ਕਿਉਂਕਿ ਜਦੋਂ ਇਹ ਟਰੱਕ ਹੇਠਾਂ ਡਿੱਗਦਾ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਡਰਾਈਵਰ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ। ਛਾਲ ਮਾਰ ਕੇ ਤਾਂ ਉਹਨੇ ਤਾਂ ਆਪਣੀ ਜਾਨ ਬਚਾ ਲਈ ਹੈ, ਪਰ ਜੋ ਦੂਸਰਾ ਨਾਲ ਕੰਡਕਟਰ ਸੀਟ ਤੇ ਬੰਦਾ ਬੈਠਾ ਹੋਇਆ ਸੀਗਾ ਉਹ ਤੁਹਾਨੂੰ ਦੱਸ ਦਈਏ ਕਿ ਅਜੇ ਤੱਕ ਉਹਦੀ ਭਾਲ ਕੀਤੀ ਜਾ ਰਹੀ ਹੈ, ਉਹ ਅਜੇ ਤੱਕ ਨਹੀਂ ਮਿਲ ਪਾਇਆ। ਔਰ ਇਸੇ ਹੀ ਜਗ੍ਹਾ ਤੇ ਇਹ ਜਿਹੜਾ ਪੁਲ ਬਣਿਆ ਹੋਇਆ, ਲਸਾੜਾ ਨਾਲਾ ਇਸ ਨੂੰ ਕਿਹਾ ਜਾਂਦਾ ਹੈ, ਇਸੇ ਹੀ ਜਗ੍ਹਾ ਤੇ ਕੁਝ ਸਮਾਂ ਪਹਿਲਾਂ ਤੁਹਾਨੂੰ ਦੱਸ ਦੇ ਕਿ ਬੱਸ ਡਿੱਗੀ ਹੋਈ ਸੀ, ਜਿਸ ਦੇ ਵਿੱਚ ਕਈ ਜਣਿਆਂ ਦੀ ਮੌਤ ਹੋ ਜਾਂਦੀ ਹੈ, ਅੱਠ ਲੋਕਾਂ ਦੀ ਮੌਤ ਹੋ ਜਾਂਦੀ ਹੈ। ਇਸੇ ਹੀ ਜਗ੍ਹਾ ਤੇ ਲਸਾੜਾ ਨਾਲਾ ਹੈਗਾ ਆ। ਜਦੋਂ ਅਸੀਂ ਬਠਿੰਡੇ ਤੋਂ ਤਲਵੰਡੀ ਸਾਬੋ ਨੂੰ ਆਉਂਦੇ ਆ ਤਾਂ ਰਸਤੇ ਦੇ ਵਿੱਚ ਪੁਲ ਪੈਂਦਾ ਹੈ, ਔਰ ਪੁਲ ਦੇ ਨਾਲ ਹੀ ਇਹ ਨਾਲਾ ਜਿਹੜਾ ਆ ਉਹ ਬਣਿਆ ਹੋਇਆ ਹੈ। ਤਾਂ ਕੁਝ ਸਮਾਂ ਪਹਿਲਾਂ ਹੀ ਇਸ ਜਗ੍ਹਾ ਤੇ ਬੱਸ ਦਾ ਭਿਆਨਕ ਹਾਦਸਾ ਹੋਇਆ ਸੀ। ਬੱਸ ਜਿਹੜੀ ਹੈ ਉਹ ਨਾਲੇ ਦੇ ਵਿੱਚ ਡਿੱਗੀ ਸੀ ਤੇ ਅੱਠ ਲੋਕਾਂ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਇਸ ਪੁਲ ਨੂੰ ਲੈ ਕੇ ਕਾਫੀ ਸਾਰੀਆਂ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਸੀ। ਤਾਂ ਹੁਣ ਇੱਥੇ ਫਿਰ ਇੱਕ ਵੱਡਾ ਹਾਦਸਾ ਵਾਪਰਿਆ ਹੈ। ਸੀਮੈਂਟ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਆ ਉਹ ਪਲਟ ਜਾਂਦਾ ਹੈ। ਤਾਂ ਟਰੱਕ ਪਲਟਣ ਤੋਂ ਬਾਅਦ ਦੇ ਵਿੱਚ ਦੀਆਂ ਇਹ ਤਸਵੀਰਾਂ ਨੇ, ਪੌੜੀ ਲਾ ਕੇ ਹੇਠਾਂ ਉਤਰਿਆ ਜਾ ਰਿਹਾ ਹੈ। ਜੋ ਅਜੇ ਤੱਕ ਜਿਸ ਦੀ ਬਾਡੀ ਨਹੀਂ ਮਿਲ ਪਾਈ ਉਸ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਟਰੱਕ ਡਿੱਗਣ ਲੱਗਾ ਤਾਂ ਡਿੱਗਦਿਆਂ ਸਾਰ ਕੀ ਜਿਹੜਾ ਡਰਾਈਵਰ ਸੀਗਾ ਉਹ ਡਰਾਈਵਰ ਨੇ ਤਾਂ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ ਹੈ, ਪਰ ਦੂਸਰਾ ਜਿਹੜਾ ਕੰਡਕਟਰ ਸੀ ਉਹ ਦੱਸਿਆ ਜਾ ਰਿਹਾ ਕਿ ਅਜੇ ਤੱਕ ਨਹੀਂ ਮਿਲ ਪਾਇਆ, ਉਸ ਦੀ ਭਾਲ ਜਿਹੜੀ ਜਾਰੀ ਆ ਉਹ ਕੀਤੀ ਜਾ ਰਹੀ ਹੈ। ਨਾਲੇ ਦੇ ਵਿੱਚੋਂ ਉਸ ਨੂੰ ਦੇਖਿਆ ਜਾ ਰਿਹਾ, ਗੋਤਾਖੋਰਾਂ ਦੀ ਟੀਮ ਵੀ ਮੰਗਾ ਲਈ ਗਈ ਹੈ। ਹਲਕੀ ਹਲਕੀ ਬਾਰਿਸ਼ ਹੋ ਰਹੀ ਸੀਗੀ, ਜਿਸ ਕਾਰਨ ਦੱਸਿਆ ਜਾ ਰਿਹਾ ਕਿ ਇਹ ਹਾਦਸਾ ਜਿਹੜਾ ਆ ਉਹ ਵਾਪਰ ਗਿਆ ਹੈਗਾ। ਹਾਲਾਂਕਿ ਕੀ ਕਾਰਨ ਬਣਿਆ ਇਹ ਅਜੇ ਤੱਕ ਪਤਾ ਨਹੀਂ ਲੱਗ ਪਾਇਆ, ਪਰ ਬਾਰਿਸ਼ ਦੇ ਕਾਰਨ ਦੱਸਿਆ ਜਾ ਰਿਹਾ ਕਿ ਟਰਾਲਾ ਜਿਹੜਾ ਆ ਉਹ ਹੋ ਸਕਦਾ ਹੈ ਕਿ ਬੇਕਾਬੂ ਹੋ ਗਿਆ ਹੋਵੇ, ਬੇਕਾਬੂ ਹੋ ਕੇ ਤੇ ਫਿਰ ਨਾਲੇ ਦੇ ਵਿੱਚ ਜਾ ਡਿੱਗਦਾ ਹੈਗਾ। ਪਹਿਲਾਂ ਡਿਵਾਈਡਰ ਦੇ ਨਾਲ ਟੱਕਰ ਹੁੰਦੀ ਹੈ, ਜੋ ਐਂਗਲ ਲੱਗੇ ਹੁੰਦੇ ਹੈ ਨਾਲੇ ਦੇ ਆਲੇ ਦੁਆਲੇ, ਉਸ ਉਸ ਦੇ ਨਾਲ ਟੱਕਰ ਹੁੰਦੀ ਹੈ। ਉਸ ਤੋਂ ਬਾਅਦ ਪਲਟ ਕੇ ਨਾਲਾ ਹੇਠਾਂ ਡਿੱਗ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਨੇ, ਬੜੀਆਂ ਖਤਰਨਾਕ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਵੀ ਪਾ ਰਹੇ ਹੋ ਜਿਵੇਂ ਇਹ ਹਾਦਸਾ ਵਾਪਰਿਆ। ਹਾਲਾਂਕਿ ਪ੍ਰਸ਼ਾਸਨ ਜਿਹੜਾ ਆ ਉਹ ਲੱਗਾ ਹੋਇਆ ਹੈ ਕਿ ਜਲਦੀ ਤੋਂ ਜਲਦੀ ਜੋ ਨਹੀਂ ਲੱਭ ਰਿਹਾ ਬੰਦਾ ਉਸ ਨੂੰ ਲੱਭਿਆ ਜਾਵੇ। ਡਰਾਈਵਰ ਨੂੰ ਤਾਂ ਮੌਕੇ ਤੇ ਬਚਾ ਲਿਆ ਜਾਂਦਾ ਹੈ, ਕਿਉਂਕਿ ਉਸਨੇ ਜਦੋਂ ਟਰਾਲਾ ਡਿੱਗਣ ਲੱਗਾ ਸੀ ਤਾਂ ਛਾਲ ਮਾਰ ਕੇ ਆਪਣੀ ਜਾਨ ਜਿਹੜੀ ਆ ਉਹ ਬਚਾਈ ਹੈ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ।
ਜਿਹੜਾ ਸੀਮੈਂਟ ਦਾ ਭਰਿਆ ਹੋਇਆ ਸੀਗਾ, ਇਹ ਨਹਿਰ 'ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ ਡਰਾਈਵਰ ਜਿਹੜਾ, ਦੋ ਬੰਦੇ ਮਤਲਬ ਸ਼ਾਮਲ ਦੱਸੇ ਜਾ ਰਹੇ ਸੀਗੇ, ਉਹਦੇ ਚੋਂ ਡਰਾਈਵਰ ਜਿਹੜਾ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ ਤੇ ਜਿਹੜਾ ਡਰਾਈਵਰ ਜਿਹੜਾ ਹੈਗਾ ਉਹ ਵਿੱਚ ਜਿਹੜਾ ਹਾਲੇ ਕੰਡਕਟਰ ਜਿਹੜਾ ਹੈਗਾ ਹਾਲੇ ਇਹਦੇ ਵਿੱਚ ਹੈ, ਜਿਹਨੂੰ ਭਾਲ ਕੀਤੀ ਜਾ ਰਹੀ ਹੈ।
ਸਰ, ਕਹਿੰਦੇ ਪੁਲ ਚੌੜਾ ਨਹੀਂ ਹੋਇਆ, ਉਹਦੇ ਕਰਕੇ ਹਾਦਸੇ ਲਗਾਤਾਰ ਵਾਪਰਦੇ ਆ। ਤੁਸੀਂ ਤੁਸੀਂ ਨਹੀਂ ਕੋਈ ਅਹ, ਅਹ, ਪ੍ਰਸ਼ਾਸਨ ਨੂੰ ਇਸ ਵਕਤ ਉਹਨੇ ਲਿਖ ਕੇ ਭੇਜਿਆ ਜਾਂ ਉਦੋਂ ਪਹਿਲਾਂ ਵੀ ਬ- ਬੱਸ ਵੀ ਡਿੱਗੀ ਸੀ ਇੱਥੇ?
ਨਹੀਂ, ਇਹਦੇ ਵਿੱਚ ਦੇਖੋ, ਸਾਡੇ ਵੱਲੋਂ ਜਿਹੜੀ ਹੈਗੀ ਹੈ ਬਕਾਇਦਾ ਐਸਐਸਪੀ ਸਾਹਿਬ ਵੱਲੋਂ, ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸੰਬੰਧਿਤ ਜਿਹੜਾ ਮਹਿਕਮਿਆਂ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ, ਜਿਹੜੀ ਨਿਰੀਖਣ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ ਅੰਡਰ ਪ੍ਰੋਸੈਸ ਹੈਗਾ, ਚੱਲ ਰਿਹਾ ਹਾਲੇ, ਤੇ ਉਹਦੇ ਬਾਰੇ ਬਾਕੀ ਉਹ ਮਹਿਕਮਾ ਹੀ ਦੱਸ ਸਕਦਾ ਹੈ ਸੰਬੰਧਿਤ। ਅੱਜ ਕਰੀਬ ਛੇ ਵਜੇ ਦੇ ਨੇੜੇ ਤੇੜੇ ਮੈਨੂੰ ਇਹ ਸੂਚਨਾ ਮਿਲੀ ਸੀ ਕਿ ਇੱਥੇ ਜੀਵਨ ਸਿੰਘ ਵਾਲੇ ਜਿਹੜਾ ਪੁਲ ਹੈ, ਲਸਾੜਾ ਪੁਲ ਤੇ ਨਹਿਰ ਦਾ, ਉਹ ਉੱਥੇ ਜਾ ਕੇ ਇੱਕ ਟਰੱਕ ਜਿਹੜਾ ਸੀਮੈਂਟ ਦਾ ਭਰਿਆ ਹੋਇਆ ਸੀਗਾ, ਇਹ ਨਹਿਰ 'ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ ਡਰਾਈਵਰ ਜਿਹੜਾ, ਦੋ ਬੰਦੇ ਮਤਲਬ ਸ਼ਾਮਲ ਦੱਸੇ ਜਾ ਰਹੇ ਸੀਗੇ, ਉਹਦੇ ਚੋਂ ਡਰਾਈਵਰ ਜਿਹੜਾ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ ਤੇ ਜਿਹੜਾ ਡਰਾਈਵਰ ਜਿਹੜਾ ਹੈਗਾ ਉਹ ਵਿੱਚ ਜਿਹੜਾ ਹਾਲੇ ਕੰਡਕਟਰ ਜਿਹੜਾ ਹੈਗਾ ਹਾਲੇ ਇਹਦੇ ਵਿੱਚ ਹੈ, ਜਿਹਨੂੰ ਭਾਲ ਕੀਤੀ ਜਾ ਰਹੀ ਹੈ।
ਹਾਂ, ਤੇ ਸਰ, ਕਹਿੰਦੇ ਪੁਲ ਚੌੜਾ ਨਹੀਂ ਹੋਇਆ, ਉਹਦੇ ਕਰਕੇ ਹਾਦਸੇ ਲਗਾਤਾਰ ਵਾਪਰਦੇ ਆ। ਤੁਸੀਂ ਤੁਸੀਂ ਨਹੀਂ ਕੋਈ ਅਹ, ਅਹ, ਪ੍ਰਸ਼ਾਸਨ ਨੂੰ ਇਸ ਵਕਤ ਉਹਨੇ ਲਿਖ ਕੇ ਭੇਜਿਆ ਜਾਂ ਉਦੋਂ ਪਹਿਲਾਂ ਵੀ ਬ- ਬੱਸ ਵੀ ਡਿੱਗੀ ਸੀ ਇੱਥੇ?
ਨਹੀਂ, ਇਹਦੇ ਵਿੱਚ ਦੇਖੋ, ਸਾਡੇ ਵੱਲੋਂ ਜਿਹੜੀ ਹੈਗੀ ਹੈ ਬਕਾਇਦਾ ਐਸਐਸਪੀ ਸਾਹਿਬ ਵੱਲੋਂ, ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸੰਬੰਧਿਤ ਜਿਹੜਾ ਮਹਿਕਮਿਆਂ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ, ਜਿਹੜੀ ਨਿਰੀਖਣ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ ਅੰਡਰ ਪ੍ਰੋਸੈਸ ਹੈਗਾ, ਚੱਲ ਰਿਹਾ ਹਾਲੇ, ਤੇ ਉਹਦੇ ਬਾਰੇ ਬਾਕੀ ਉਹ ਮਹਿਕਮਾ ਹੀ ਦੱਸ ਸਕਦਾ ਹੈ।